Sehatpunjabdi channel ਵੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਦੋਸਤੋ, ਮੇਥੀ ਦਾਣਾ ਜਿੱਥੇ ਸਾਡੀ ਸਿਹਤ ਲਈ ਬਹੁਤ ਜ਼ਿਆਦਾ ਫਾਇਦੇਮੰਦ ਹੁੰਦਾ ਹੈ, ਪਰ ਇਸ ਦੇ ਕੁਝ ਨੁਕਸਾਨ ਵੀ ਹੁੰਦੇ ਹਨ। ਅੱਜ ਦੇ ਇਸ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ ਕਿ ਕਿੰਨਾ ਲੋਕਾਂ ਨੂੰ ਮੇਥੀ ਦਾਣੇ ਦਾ ਸੇਵਨ ਨਹੀਂ ਕਰਨਾ ਚਾਹੀਦਾ। ਮੇਥੀ ਦੇ ਬੀਜਾਂ ਦਾ ਸੇਵਨ ਕਰਨ ਨਾਲ ਸ਼ੂਗਰ, ਕੋਲੇਸਟ੍ਰੋਲ, ਯੂਰਿਕ ਐਸਿਡ ਅਤੇ ਸਰੀਰ ਵਿੱਚੋਂ ਦਰਦ ਦੀ ਸਮੱਸਿਆ ਖਤਮ ਹੁੰਦੀ ਹੈ। ਪਰ ਦੋਸਤੋ, ਕਈ ਵਾਰ ਅਜਿਹਾ ਹੁੰਦਾ ਹੈ ਕਿ ਕਈ ਲੋਕਾਂ ਦੇ ਸਰੀਰ ਦੀ ਤਾਸੀਰ ਅਜਿਹੀ ਹੁੰਦੀ ਹੈ ਜਿਹੜੀ ਕਿ ਮੇਥੀ ਦਾਣੇ ਦੇ ਸੇਵਨ ਨਾਲ ਉਹਨਾਂ ਨੂੰ ਨੁਕਸਾਨ ਪਹੁੰਚ ਸਕਦਾ ਹੈ। ਤਾਂ ਦੋਸਤੋ, ਹੁਣ ਤੁਹਾਨੂੰ ਦੱਸਦੇ ਹਾਂ ਕਿ ਇਹ ਲੋਕ ਕਿਹੜੇ-ਕਿਹੜੇ ਹਨ ਜਿਨ੍ਹਾਂ ਨੂੰ ਮੇਥੀ ਦਾਣੇ ਦਾ ਸੇਵਨ ਨਹੀਂ ਕਰਨਾ ਚਾਹੀਦਾ। ਤਾਂ ਦੋਸਤੋ, ਜਿਹੜੇ ਲੋਕ ਦਵਾਈਆਂ ਲੈਂਦੇ ਹੋਣ, ਭਾਵ ਕਿ ਲਗਾਤਾਰ ਦਵਾਈਆਂ ਲੈਂਦੇ ਹੋਣ, ਉਹ ਲੋਕ ਮੇਥੀ ਦਾਣੇ ਦਾ ਸੇਵਨ ਨਾ ਕਰੋ। ਜਿਵੇਂ ਕਿ ਸ਼ੂਗਰ ਦੀ ਦਵਾਈ, ਬੀਪੀ ਦੀ ਦਵਾਈ ਅਜਿਹੀ ਹੁੰਦੀ ਹੈ ਜਿਹੜੀ ਕਿ ਕਦੇ ਖਤਮ ਨਹੀਂ ਹੁੰਦੀ, ਭਾਵ ਕਿ ਇਹ ਮਰਦੇ ਦਮ ਤੱਕ ਚੱਲਦੀ ਰਹਿੰਦੀ ਹੈ। ਤਾਂ ਇਹ ਲੋਕ ਮੇਥੀ ਦਾਣੇ ਦਾ ਸੇਵਨ ਨਾ ਕਰਨ। ਨੰਬਰ 2, ਅਲਰਜੀ ਦੀ ਬਿਮਾਰੀ। ਦੋਸਤੋ, ਜਿਨ੍ਹਾਂ ਲੋਕਾਂ ਨੂੰ ਅਲਰਜੀ ਹੋਵੇ, ਅਲਰਜੀ ਕੋਈ ਵੀ ਹੋਵੇ, ਜਿਵੇਂ ਕਿ ਖੰਘ ਦੀ ਅਲਰਜੀ, ਚਮੜੀ ਦੀ ਅਲਰਜੀ ਜਾਂ ਫਿਰ ਹੋਰ ਕੋਈ ਵੀ ਅਲਰਜੀ, ਉਹ ਲੋਕ ਵੀ ਇਸ ਦਾ ਸੇਵਨ ਨਾ ਕਰਨ। ਕਈ ਵਾਰ ਚਮੜੀ ਉੱਪਰ ਜਲਨ, ਖਾਰਿਸ਼ ਹੋਣ ਲੱਗਦੀ ਹੈ, ਤਾਂ ਉਹ ਲੋਕ ਆਪਣੇ ਚਮੜੀ ਦੀ ਸਮੱਸਿਆ ਤੋਂ ਛੁਟਕਾਰਾ ਪਾਉਣ ਲਈ ਮੇਥੀ ਦਾਣੇ ਦਾ ਸੇਵਨ ਨਾ ਕਰਨ। ਜੇਕਰ ਤੁਸੀਂ ਮੇਥੀ ਦਾਣੇ ਦਾ ਸੇਵਨ ਕਰਨਾ ਹੈ ਤਾਂ ਪਹਿਲਾਂ ਆਪਣੇ ਡਾਕਟਰ ਦੀ ਸਲਾਹ ਜ਼ਰੂਰ ਲੈਣੀ ਹੈ। ਨੰਬਰ 3, ਪ੍ਰੈਗਨੈਂਟ ਔਰਤਾਂ। ਜਿਹੜੀਆਂ ਔਰਤਾਂ ਗਰਭਵਤੀ ਹੋਣ, ਉਹ ਵੀ ਇਸ ਦਾ ਸੇਵਨ ਨਾ ਕਰਨ, ਕਿਉਂਕਿ ਉਹਨਾਂ ਦੀ ਡਾਈਟ ਵਿੱਚ ਜੇਕਰ ਇਹ ਸ਼ਾਮਿਲ ਕਰਨਗੇ ਤਾਂ ਮੇਥੀ ਦਾਣੇ ਦੀ ਤਾਸੀਰ ਉਹਨਾਂ ਦੇ ਬੱਚੇ ਲਈ ਹਾਨੀਕਾਰਕ ਹੋ ਸਕਦੀ ਹੈ। ਇਸ ਲਈ ਮੇਥੀ ਦੇ ਬੀਜਾਂ ਦਾ ਸੇਵਨ ਘੱਟ ਤੋਂ ਘੱਟ ਮਾਤਰਾ ਵਿੱਚ ਕਰਨ ਜਾਂ ਫਿਰ ਦੋਸਤੋ ਬਿਲਕੁਲ ਹੀ ਨਾ ਕਰਨ। ਨੰਬਰ 4, ਜਿਨ੍ਹਾਂ ਨੂੰ ਪੇਟ ਦੀਆਂ ਸਮੱਸਿਆਵਾਂ ਹੋਣ, ਉਹ ਲੋਕ ਵੀ ਮੇਥੀ ਦਾਣੇ ਦਾ ਸੇਵਨ ਨਾ ਕਰਨ। ਜਿਵੇਂ ਕਿ ਪੇਟ ਵਿੱਚ ਗੈਸ, ਦਸਤ ਲੱਗ ਜਾਣੇ ਜਾਂ ਫਿਰ ਪੇਟ ਨਾਲ ਜੁੜੀ ਹੋਰ ਕੋਈ ਵੀ ਸਮੱਸਿਆ ਹੋਵੇ, ਤਾਂ ਉਹ ਮੇਥੀ ਦਾਣੇ ਦਾ ਸੇਵਨ ਘੱਟ ਤੋਂ ਘੱਟ ਮਾਤਰਾ ਵਿੱਚ ਕਰਨ। ਦੋਸਤੋ, ਜੇਕਰ ਉਹਨਾਂ ਨੂੰ ਕਰਨਾ ਵੀ ਹੋਵੇ ਤਾਂ ਉਹ ਕੁਝ ਦਿਨ ਛੱਡ ਕੇ ਇਸ ਦਾ ਸੇਵਨ ਕਰਨ, ਤਾਂ ਜੋ ਉਹਨਾਂ ਨੂੰ ਕੋਈ ਵੀ ਸਮੱਸਿਆ ਨਾ ਆਵੇ। ਤਾਂ ਇਹ ਸੀ ਸਾਡੀ ਅੱਜ ਦੀ ਵੀਡੀਓ। ਤਾਂ ਅੱਜ ਦੀ ਵੀਡੀਓ ਵਿੱਚ ਸਿਰਫ ਇੰਨਾ ਹੀ। ਉਮੀਦ ਕਰਦੇ ਹਾਂ ਦਿੱਤੀ ਗਈ ਜਾਣਕਾਰੀ ਪਸੰਦ ਆਈ ਹੋਵੇਗੀ। ਤਾਂ ਵੀਡੀਓ ਨੂੰ ਲਾਈਕ, ਕਮੈਂਟ ਜ਼ਰੂਰ ਕਰਨਾ ਅਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਵੀ ਸ਼ੇਅਰ ਜ਼ਰੂਰ ਕਰਨਾ, ਤਾਂ ਕਿ ਉਹਨਾਂ ਨੂੰ ਵੀ ਇਸ ਦੇ ਫਾਇਦਿਆਂ ਬਾਰੇ ਪਤਾ ਲੱਗ ਸਕੇ। ਤਾਂ ਦੋਸਤੋ, ਖੁਸ਼ ਰਹੋ, ਤੰਦਰੁਸਤ ਰਹੋ। ਧੰਨਵਾਦ।